ਸੋ ਦੋਸਤੋ, ਜਿਹੜੀ ਕਿ ਸੂਤਰਾਂ ਦੇ ਹਵਾਲੇ ਸੋਸ਼ਲ ਮੀਡੀਆ ਤੇ ਪੈਨਸ਼ਨਰ ਸੰਬੰਧੀ ਤੇਜ਼ੀ ਨਾਲ ਵਾਇਰਲ ਹੋ ਰਹੀ ਪਰ ਫਾਈਨਾਂਸ ਐਕਟ ਦੋ ਹਜ਼ਾਰ ਪੱਚੀ ਦੇ ਬਾਰੇ ਜ਼ਿਕਰ ਕਰਾਂਗੇ। ਸੋ ਦੋਸਤੋ, ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰ ਲੈਣਾ ਜੀ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਭਾਰਤ ਦੀ ਬੀਜੇਪੀ ਸਰਕਾਰ ਨੇ ਇੱਕ ਇੱਕ ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਦੇ ਲਈ ਪੁਰਾਣੀ ਪੈਨਸ਼ਨ ਸਕੀਮ ਬੰਦ ਕਰਕੇ ਉਹਦੀ ਜਗ੍ਹਾ ਦੇ ਉੱਤੇ ਐਨਪੀਐਸ ਸਕੀਮ ਲਾਗੂ ਕੀਤੀ ਸੀ, ਤਾਂ ਉਹਨਾਂ ਨੂੰ ਮੁਲਾਜ਼ਮਾਂ ਨੂੰ ਇੱਕ ਵੱਡੇ ਆਰਥਿਕ ਘਾਟੇ ਦਾ ਸਾਹਮਣਾ ਕਰਨਾ ਪਿਆ ਤੇ ਅਜੇ ਵੀ ਦੇਸ਼ ਭਰ ਦੇ ਵਿੱਚ ਲਗਭਗ ਸਾਰੇ ਹੀ ਦਰਜਾਂ ਦੇ ਮੁਲਾਜ਼ਮਾਂ ਨੂੰ ਜਿਹੜਾ ਪੁਰਾਣੀ ਪੈਨਸ਼ਨ ਬਹਾਲ ਕਰਨ ਦੀ ਯੋਜਨਾ ਮੰਗ ਕਰਦੇ ਹੋਏ ਸੰਘਰਸ਼ ਕਰ ਰਹੇ ਹਨ। ਪਰੰਤੂ ਹੁਣ ਤੱਕ ਫਾਈਨਾਂਸ ਐਕਟ ਦੋ ਹਜ਼ਾਰ ਪੱਚੀ ਦੀ ਰਿਪੋਰਟ ਦੇ ਪੈਨਸ਼ਨਰ ਦੀ ਚਿੰਤਾ ਵਧਾ ਦਿੱਤੀ ਹੈ। ਜੇਕਰ ਇਹ ਰਿਪੋਰਟ ਸੱਚੀ ਹੈ, ਇਹ ਸੱਚਮੁੱਚ ਲਾਗੂ ਹੋ ਜਾਂਦੀ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੇਂਦਰ ਦੇ ਅੱਠਵੇਂ ਪੇ ਕਮਿਸ਼ਨ ਦੇ ਲਾਭਾਂ ਪੈਨਸ਼ਨਰਸ ਨੂੰ ਨਹੀਂ ਮਿਲਣਗੇ ਲਾਭ, ਅਤੇ ਜੇਕਰ ਕੇਂਦਰੀ ਕਰਮਚਾਰੀਆਂ ਨੂੰ ਲਾਭ ਨਹੀਂ ਮਿਲਣਗੇ ਤਾਂ ਫਿਰ ਰਾਜ ਵੀ ਜਿਹੜਾ ਕਿ ਰਾਜ ਦੇ ਵੀ ਇਸੇ ਤਰ੍ਹਾਂ ਹੀ ਜਿਹੜੇ ਕਿ ਕਰਨਗੇ, ਸਟੇਟਾਂ ਵੀ ਇਸੇ ਤਰ੍ਹਾਂ ਹੀ ਕਰਨਗੀਆਂ ਤੇ ਸਟੇਟਾਂ ਦੇ ਮੁਲਾਜ਼ਮਾਂ ਨੂੰ ਜਿਹੜਾ ਕਿ ਆਉਣ ਵਾਲੇ ਜੋ ਵੀ ਪੇ ਕਮਿਸ਼ਨ ਹੋਣਗੇ, ਉਸ ਦੇ ਲਾਭ ਪੈਨਸ਼ਨਰਸ ਨੂੰ ਨਹੀਂ ਮਿਲਣਗੇ। ਇਸ ਤੋਂ ਇਲਾਵਾ ਨਾ ਤਾਂ ਡੀਏ ਦੇ ਵਿੱਚ ਵਾਧਾ ਹੋਏਗਾ ਤੇ ਜੇਕਰ ਸਰਕਾਰ ਸਾਲ ਦੇ ਵਿੱਚ ਡੀਏ ਦੇ ਵਿੱਚ ਵਾਧਾ ਕਰਦੀ ਵੀ ਹੈ ਤਾਂ ਉਹਦਾ ਪਿਛਲਾ ਬਕਾਇਆ ਵੀ ਨਹੀਂ ਮਿਲੇਗਾ। ਭਾਵ ਕਿ ਇਸ ਫਾਈਨਾਂਸ ਦੋ ਹਜ਼ਾਰ ਪੱਚੀ ਐਕਟ ਦੀ ਰਿਪੋਰਟ ਦੇ ਬਾਰੇ ਜਾਣੀਏ ਕਿ ਇਸ ਦੇ ਵਿੱਚ ਕੀ ਲਿਖਿਆ ਗਿਆ ਹੈ। ਇਸ ਦੇ ਵਿੱਚ ਲਿਖਿਆ ਗਿਆ ਕਿ ਸਰਕਾਰੀ ਪੈਨਸ਼ਨਰਸ ਨੂੰ ਹੁਣ ਡੀਏ ਵਾਧਾ ਅਤੇ ਪੇ ਕਮਿਸ਼ਨ ਦੇ ਫਾਇਦੇ ਨਹੀਂ ਮਿਲਣਗੇ। ਫਾਈਨਾਂਸ ਐਕਟ ਦੋ ਹਜ਼ਾਰ ਪੱਚੀ ਅਪਡੇਟ ਸ਼ੁੱਕਰਵਾਰ ਦੋ ਜਿਹੜਾ ਕਿ ਤੀਹ ਮਈ ਦੋ ਹਜ਼ਾਰ ਪੱਚੀ ਕੋ ਜਿਹੜੀ ਲੋਕ ਮੰਤ ਦੀ ਇੱਕ ਰਿਪੋਰਟ ਦੇ ਅਨੁਸਾਰ ਸਰਕਾਰ ਨੇ ਫਾਈਨਾਂਸ ਐਕਟ ਦੋ ਹਜ਼ਾਰ ਪੱਚੀ ਪਾਸ ਕਰਕੇ ਪੈਨਸ਼ਨਰ ਦੇ ਲਈ ਮਹੱਤਵਪੂਰਨ ਫੈਸਲਾ ਲਿਆ ਹੈ। ਇਹ ਨਾ ਹੀ ਕਾਨੂੰਨ ਅਨੁਸਾਰ ਸੇਵਾ ਮੁਕਤ ਕਰਮ ਸਰਕਾਰੀ ਕਰਮਚਾਰੀਆਂ ਨੂੰ ਹੁਣ ਮਹਿੰਗਾਈ ਜਿਹੜਾ ਕਿ ਭੱਤਾ ਯਾਨੀ ਕਿ ਡੀਏ ਵਾਧੇ ਦਾ ਜਾਂ ਭਵਿੱਖ ਦੀਆਂ ਪੇ ਕਮਿਸ਼ਨ ਸਿਫਾਰਸ਼ਾਂ ਜਿਵੇਂ ਕਿ ਅੱਠਵਾਂ ਪੇ ਕਮਿਸ਼ਨ ਦੇ ਫਾਇਦੇ ਨਹੀਂ ਮਿਲਣਗੇ। ਅੱਗੇ ਲਿਖਿਆ ਹੋਇਆ ਕਿ ਫਾਈਨਾਂਸ ਐਕਟ ਦੋ ਹਜ਼ਾਰ ਪੱਚੀ ਵਾਧੇ ਤੇ ਪੇ ਕਮਿਸ਼ਨ ਲਾਭ ਖਤਮ ਜਿਹੜੇ ਕਿ ਰਿਪੋਰਟ ਭਾਰਤੀ ਸੰਸਦ ਨੇ ਮਨਜ਼ੂਰੀ ਦਿੱਤੀ ਹੈ, ਜਿਸ ਦੇ ਨਾਲ ਸੇਵਾ ਮੁਕਤ ਕਰਮਚਾਰੀਆਂ ਦੀ ਪੈਨਸ਼ਨ ਬਹਾਲੀ ਦੇ ਵਿੱਚ ਵੱਡੇ ਬਦਲਾਵ ਆਏ ਹਨ। ਇਹ ਨਵੇਂ ਕਾਨੂੰਨ ਅਨੁਸਾਰ ਪੈਨਸ਼ਨਰਸ ਨੂੰ ਹੁਣ ਮਹਿੰਗਾਈ ਭੱਤੇ ਜਿਹੜੇ ਡੀਏ ਦੇ ਵਿੱਚ ਵਾਧਾ ਜਾਂ ਭਵਿੱਖ ਦੀਆਂ ਪੇ ਕਮਿਸ਼ਨ ਦੀਆਂ ਸਿਫਾਰਸ਼ਾਂ ਦਾ ਲਾਭ ਨਹੀਂ ਮਿਲੇਗਾ, ਜਿਸ ਵਿੱਚ ਆਉਣ ਵਾਲੀਆਂ ਅੱਠਵੀਂ ਪੇ ਕਮਿਸ਼ਨ ਦੀ ਜਿਹੜੀ ਵੀ ਜਿਹੜਾ ਸ਼ਾਮਿਲ ਹੈ। ਇਸ ਐਕਟ ਵਿੱਚ ਸਪਸ਼ਟ ਕੀਤਾ ਗਿਆ ਹੈ ਕਿ ਇਹ ਜਿਹੜਾ ਸੇਵਾ ਮੁਕਤ ਕਰਮਚਾਰੀਆਂ ਦੀ ਵਿੱਤੀ ਲਾਭਾਂ ਦੀ ਜ਼ਿੰਮੇਵਾਰੀ ਹੁਣ ਜਿਹੜੀ ਸਰਕਾਰ ਦੇ ਹੱਥ ਵਿੱਚ ਨਹੀਂ ਰਹੇਗੀ। ਇਸ ਦੇ ਲਈ ਪੇ ਕਮਿਸ਼ਨ ਦੇ ਫਾਇਦੇ ਸੇਵਾ ਮੁਕਤ ਹੋਏ ਚੁੱਕੇ ਲੋਕਾਂ ਲਈ ਲਾਗੂ ਨਹੀਂ ਹੋਣਗੇ। ਪੈਨਸ਼ਨਰ ਜਾਂ ਭੱਤਿਆਂ ਵਿੱਚ ਕੋਈ ਵੀ ਜਿਹੜਾ ਵਾਧਾ ਸਰਕਾਰ ਦੇ ਆਪਣੇ ਫੈਸਲੇ ਤੇ ਨਿਰਭਰ ਕਰੇਗਾ।
ਤੇ ਇਹ ਕੋਈ ਵੀ ਪਿਛਲੀ ਤਰੀਕ ਤੇ ਲਾਗੂ ਨਹੀਂ ਹੋਵੇਗਾ। ਪੈਨਸ਼ਨਰਸ ਨੂੰ ਕੋਈ ਵੀ ਪਿਛਲੀ ਰਕਮਾਂ ਯਾਨੀ ਕਿ ਬਕਾਇਆ ਨਹੀਂ ਮਿਲਣਗੀਆਂ ਅਤੇ ਉਹ ਇਸ ਪ੍ਰਬੰਧਾਂ ਦੇ ਖਿਲਾਫ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕਰ ਸਕਣਗੇ। ਇਹ ਬਹੁਤ ਹੀ ਵੱਡੀ ਗੱਲ ਹੈ ਜੀ, ਜੇ ਇਹਦੇ ਸੰਬੰਧ ਕੋਈ ਵੀ ਕਾਨੂੰਨੀ ਕਾਰਵਾਈ ਵੀ ਨਹੀਂ ਕੀਤੀ ਜਾ ਸਕੇਗੀ, ਯਾਨੀ ਕਿ ਹਾਈ ਕੋਰਟ ਜਾਂ ਸੁਪਰੀਮ ਕੋਰਟ ਦੇ ਵਿੱਚ ਇਸ ਦੇ ਸੰਬੰਧ ਕੇਸ ਨਹੀਂ ਕੀਤਾ ਜਾ ਸਕੇਗਾ। ਇਹ ਬਹੁਤ ਹੀ ਵੱਡੀ, ਬਹੁਤ ਹੀ ਮਾੜੀ ਖਬਰ ਹੈ ਪੈਨਸ਼ਨਰਸ ਵਾਸਤੇ। ਜੇਕਰ ਸੱਚੀ ਹੈ ਤਾਂ ਸੇਵਾ ਮੁਕਤ ਸਰਕਾਰੀ ਕਰਮਚਾਰੀ ਲਈ ਕੀ ਮਤਲਬ ਹੈ ਇਸ ਦਾ? ਇਸੇ ਵੇਲੇ ਜਿਹੜਾ ਕਿ ਇਸ ਵੇਲੇ ਪੈਨਸ਼ਨ ਐਕਟ ਉੱਨੀ ਸੌ ਬਹੱਤਰ ਦੇ ਤਹਿਤ ਦਿੱਤੀ ਜਾਂਦੀ ਹੈ, ਜਿਸ ਦੇ ਅਧੀਨ ਕਈ ਸੇਵਾ ਮੁਕਤ ਕਰਮਚਾਰੀ ਲਾਭ ਲੈਂਦੇ ਹਨ। ਹਾਲਾਂਕਿ ਕਿਉਂਕਿ ਇਹ ਐਕਟ ਸਾਰੇ ਪੈਨਸ਼ਨਰਸ ਦੇ ਲਈ ਲਾਗੂ ਨਹੀਂ ਹੁੰਦਾ, ਇਸ ਮਸਲੇ ਨੂੰ ਪਹਿਲਾਂ ਸੁਪਰੀਮ ਕੋਰਟ ਦੇ ਵਿੱਚ ਲਿਜਾਇਆ ਗਿਆ ਸੀ। ਸਤਾਰਾਂ ਸਤੰਬਰ ਉੱਨੀ ਸੌ ਬਿਆਸੀ ਨੂੰ ਪੰਜ ਜੱਜਾਂ ਦੇ ਬੈਂਚ ਨੇ ਇਹ ਫੈਸਲਾ ਸੁਣਾਇਆ ਸੀ। ਪੈਨਸ਼ਨ ਆਖਰੀ ਤਨਖਾਹ ਵੀ ਜਿਹੜਾ ਹੈ ਪੰਜਾਹ ਪਰਸੈਂਟ ਹੋਣੀ ਚਾਹੀਦੀ ਹੈ, ਜਿਸ ਨਾਲ ਹੋਰ ਸੰਬੰਧਿਤ ਲਾਭ ਵੀ ਜੁੜੇ ਹੋਏ ਸਨ। ਇਹ ਫੈਸਲਾ ਮੀਲ ਪੱਥਰ ਮੰਨਿਆ ਜਿਹੜਾ ਕਿ ਮੰਨਿਆ ਜਾਂਦਾ ਸੀ ਅਤੇ ਸਤਾਰਾਂ ਸਤੰਬਰ ਨੂੰ ਕਈ ਲੋਕਾਂ ਵੱਲੋਂ ਪੈਨਸ਼ਨ ਦਿਵਸ ਵਜੋਂ ਵੀ ਮਨਾਇਆ ਜਾਂਦਾ ਹੈ। ਹਾਲਾਂਕਿ ਫਾਈਨਾਂਸ ਐਕਟ ਦੋ ਹਜ਼ਾਰ ਪੱਚੀ ਦੇ ਇਸ ਢਾਂਚੇ ਨੂੰ ਬਦਲ ਦਿੱਤਾ ਹੈ ਕਿ ਸਪਸ਼ਟ ਕਰਦਾ ਕਿ ਅੱਠਵਾਂ ਪੇ ਕਮਿਸ਼ਨ ਅਤੇ ਡੀ ਏ ਵਾਧਾ ਮੌਜੂਦਾ ਪੈਨਸ਼ਨਰ ਦੇ ਲਈ ਲਾਗੂ ਨਹੀਂ ਹੋਵੇਗਾ। ਪੈਨਸ਼ਨ ਐਕਟ ਨੂੰ ਨਹੀਂ ਉੱਨੀ ਸੌ ਬਹੱਤਰ ਹੁਣ ਇਹਨਾਂ ਵਾਅਦਿਆਂ ਲਈ ਜਿਹੜਾ ਕਿ ਜਿਹੜਾ ਕਿ ਲਾਗੂ ਨਹੀਂ ਰਹੇਗਾ ਤੇ ਸਰਕਾਰ ਪੈਨਸ਼ਨ ਜਾਂ ਭੱਤਿਆਂ ਵਿੱਚ ਸੋਧ ਬਾਰੇ ਆਪਣਾ ਫੈਸਲਾ ਲਵੇਗੀ। ਜੇਕਰ ਕੋਈ ਵੀ ਵਾਧਾ ਕੀਤਾ ਜਾਂਦਾ ਹੈ ਤਾਂ ਇਹ ਭਵਿੱਖ ਦੇ ਵਿੱਚ ਲਾਗੂ ਹੋਵੇਗਾ, ਉਹ ਪਿਛਲੀ ਤਰੀਕ ਨਹੀਂ। ਫਿਰ ਪੈਨਸ਼ਨਰ ਦੇ ਵਿੱਚ ਚਿੰਤਾ ਹੈ ਇਸ ਗੱਲ ਦੀ। ਇਸ ਨੀਤੀਗਤ ਬਦਲਾਅ ਨੇ ਸੇਵਾ ਮੁਕਤ ਸਰਕਾਰੀ ਕਰਮਚਾਰੀ ਨੂੰ, ਉਹਨਾਂ ਦੇ ਸੰਗਠਨਾਂ ਨੂੰ ਚਿੰਤਾ ਵਿੱਚ ਪਾ ਦਿੱਤਾ ਹੈ। ਅਲ ਆਲੋਚਕ ਨੇ ਜਿਹੜਾ ਕਿ ਦੱਸਿਆ ਹੈ ਕਿ ਇਹ ਜਿਹੜੇ ਨਵੇਂ ਪ੍ਰਬੰਧਕ ਉੱਨੀ ਸੌ ਬਿਆਸੀ ਦੇ ਸੁਪਰੀਮ ਕੋਰਟ ਦੇ ਜਿਹੜੇ ਫੈਸਲੇ ਨੂੰ ਖਤਮ ਕਰ ਦਿੰਦੇ ਹਨ। ਫਿਰ ਫਾਈਨਾਂਸ ਐਕਟ ਦੇ ਬਾਰੇ ਹੋਰ ਕੀ ਜਾਣਕਾਰੀ ਹੈ? ਲਿਖਿਆ ਕਿ ਫਾਈਨਾਂਸ ਐਕਟ ਭਾਰਤੀ ਸੰਸਦ ਦੁਆਰਾ ਪਾਸ ਕੀਤਾ ਗਿਆ ਹੈ, ਇੱਕ ਸਾਲਾਨਾ ਕਾਨੂੰਨ ਹੈ ਜੋ ਸਰਕਾਰ ਦੇ ਬਜਟ ਪੱਖਾਂ ਨੂੰ ਲਾਗੂ ਕਰਦਾ ਹੈ। ਇਹ ਟੈਕਸ ਜਿਹੜਾ ਕਿ ਡਿਊਟੀ ਤੇ ਹੋਰ ਦਿੱਤੀਆਂ ਨਿਯਮਾਂ ਨਿਯਮਾਂ ਵਿੱਚ ਤਬਦੀਲੀਆਂ ਨਿਰਧਾਰਿਤ ਕਰਦਾ ਹੈ ਤਾਂ ਜੋ ਸਰਕਾਰ ਆਮਦਨੀ ਇਕੱਠੀ ਕਰ ਸਕੇ ਤੇ ਜਨਤਕ ਖਰਚੇ ਦਾ ਪ੍ਰਬੰਧਕ ਕਰ ਸਕੇ। ਮੁੱਲ ਉੱਚ ਫਾਈਨੈਂਸ ਐਕਟ ਸੰਸਥਾਵਾਂ ਦੁਆਰਾ ਪੈਸੇ ਦੀ ਵਰਤੋਂ ਤੇ ਇਕੱਠਾ ਕਰਨਾ ਦਾ ਕਾਨੂੰਨੀ ਆਧਾਰ ਪ੍ਰਦਾਨ ਕਰਦਾ ਹੈ। ਹੁਣ ਦੇਖਣ ਵਾਲੀ ਗੱਲ ਤਾਂ ਇਹ ਹੋਵੇਗੀ ਕਿ ਇਹ ਫਾਈਨਾਂਸ ਐਕਟ ਦੋ ਹਜ਼ਾਰ ਪੱਚੀ ਵੀ ਸੱਚਮੁੱਚ ਹੀ ਪੈਨਸ਼ਨਰਸ ਤੇ ਲਾਗੂ ਕੀਤਾ ਜਾਵੇਗਾ। ਜੇਕਰ ਇਸ ਨੂੰ ਲਾਗੂ ਕੀਤਾ ਜਾਂਦਾ ਹੈ, ਪਰ ਇਹ ਜਿਹੜਾ ਕਿ ਆਪਣੀ ਉਮਰ ਦੇ ਆਖਰੀ ਪੜਾਅ ਵਿੱਚੋਂ ਲੰਘ ਰਹੇ ਪੈਸੇ ਬਹੁਤ ਹੀ ਦੁਖਦਾਈ ਗੱਲ ਹੋਵੇਗੀ, ਜਿਹੜੇ ਕਿ ਵੱਡੀ ਉਮਰ ਦੇ ਇੱਕ ਪਾਸੇ ਓਲਡ ਏਜ ਦੇ ਨਾਲ ਸੰਬੰਧਿਤ ਬਿਮਾਰੀਆਂ ਨਾਲ ਜੂਝ ਰਹੇ ਹਨ ਅਤੇ ਦੂਜੇ ਪਾਸੇ ਵਿੱਤੀ ਤੰਗੀਆਂ ਨਾਲ ਜੂਝਣ ਲਈ ਮਜਬੂਰ ਹੋ ਜਾਣਗੇ। ਤਾਂ ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਇਸ ਫਾਈਨਾਂਸ ਉੱਨੀ ਸੌ ਜਿਹੜਾ ਕਿ ਪੱਚੀ ਦੇ ਬਾਰੇ ਜਿਹੜਾ ਕੀ ਬਣਦਾ ਹੈ। ਤੇ ਕੀ ਇਸ ਨੂੰ ਕਿਸ ਤਰੀਕੇ ਦੇ ਨਾਲ ਲਾਗੂ ਕੀਤਾ ਜਾਂਦਾ ਹੈ? ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।